ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਰੀਸੈਂਟਲੀ ਚੀਮੇ ਬਾਈ ਦੇ ਦੋਸਤ ਚਿੰਨੇ ਦੀ ਇੱਕ ਐਲਬਮ ਰਿਲੀਜ਼ ਹੋਈ ਹੈ। ਨੋ ਟਰਨਿੰਗ ਬੈਕ ਟਾਈਟਲ ਦੇ ਨਾਲ ਇਹ ਐਲਬਮ ਰਿਲੀਜ਼ ਹੋਈ ਹੈ ਅਤੇ ਇਸ ਦੇ ਵਿੱਚ ਕੁੱਲ ਛੇ ਗਾਣੇ ਰਿਲੀਜ਼ ਕੀਤੇ ਗਏ ਨੇ। ਅਤੇ ਦੋਸਤੋ, ਉਸ ਲਿਸਟ ਦੇ ਵਿੱਚ ਇੱਕ ਗੀਤ ਹੈ ਕੌਨਵੋ ਨਾਂ ਦਾ ਅਤੇ ਉਸ ਗੀਤ ਦੇ ਵਿੱਚ ਫੀਚਰਿੰਗ ਕੀਤੀ ਹੈ ਚੀਮੇ ਬਾਈ ਨੇ। ਅਤੇ ਇਹ ਐਲਬਮ ਰਿਲੀਜ਼ ਹੋਣ ਤੋਂ ਬਾਅਦ ਚੀਮੇ ਬਾਈ ਦਾ ਵਰਸ ਹੈ ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਅਤੇ ਇਸ ਗੀਤ ਦੇ ਵਾਇਰਲ ਹੋਣ ਦੀ ਖਾਸ ਵਜ੍ਹਾ ਇਹ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੇ ਫੈਨਸ ਦੇ ਵੱਲੋਂ ਜਾਂ ਸੋਸ਼ਲ ਮੀਡੀਆ ਕ੍ਰੀਏਟਰ ਦੇ ਵੱਲੋਂ ਸਿੱਧੂ ਮੂਸੇਵਾਲੇ ਬਾਈ ਦੇ ਉੱਪਰ ਇਹ ਗਾਣਾ ਗਾ ਕੇ ਸਿੱਧੂ ਮੂਸੇਵਾਲੇ ਬਾਈ ਦੀਆਂ ਉਸ ਸਮੇਂ ਦੀਆਂ ਤਸਵੀਰਾਂ ਤੇ ਵੀਡੀਓ ਸ਼ੇਅਰ ਕੀਤੀਆਂ ਵੀਡੀਓ ਸ਼ੇਅਰ ਕੀਤੀਆਂ ਜਾ ਰਹੀਆਂ ਨੇ ਜਦੋਂ ਸਿੱਧੂ ਮੂਸੇਵਾਲੇ ਬਾਈ ਦਾ ਚਲਾਨ ਹੋਇਆ ਸੀ। ਅਤੇ ਦੋਸਤੋ, ਕਿਉਂਕਿ ਚੀਮੇ ਬਾਈ ਨੇ ਆਪਣੇ ਉਸ ਗੀਤ ਦੇ ਵਿੱਚ ਇਹ ਲਾਈਨਾਂ ਕਹੀਆਂ ਸੀ ਕਿ ਅਸੀਂ ਗੱਡੀ ਚਲਾ ਰਹੇ ਸੀ, ਅਚਾਨਕ ਸਾਨੂੰ ਪੁਲਿਸ ਨੇ ਘੇਰ ਲਿਆ ਅਤੇ ਸਾਡੀ ਗੱਡੀ ਦਾ ਚਲਾਨ ਹੋ ਗਿਆ। ਅਤੇ ਹੁਣ ਸੋਸ਼ਲ ਮੀਡੀਆ ਕ੍ਰੀਏਟਰਾਂ ਵੱਲੋਂ ਸਿੱਧੂ ਮੂਸੇਵਾਲੇ ਬਾਈ ਦੀਆਂ ਤਸਵੀਰਾਂ ਅਤੇ ਵੀਡੀਓਜ਼ ਵਾਇਰਲ ਕੀਤੀਆਂ ਜਾ ਰਹੀਆਂ ਨੇ। ਚੀਮੇ ਬਾਈ ਦੇ Song play ਕਰਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਸਿੱਧੂ ਮੂਸੇਵਾਲੇ ਬਾਈ ਨੂੰ ਓਨਰ ਦੱਸਿਆ ਜਾ ਰਿਹਾ ਹੈ ਇਸ ਗੀਤ ਦਾ। ਅਤੇ ਦੋਸਤੋ, ਚੀਮੇ ਬਾਈ ਦੇ ਇਸ ਗੀਤ ਤੋਂ ਬਾਅਦ ਹੁਣ ਬਿੱਲਾ ਬਦਮਾਸ਼ ਵੀ ਲੁਕਦਾ ਫਿਰਦਾ ਹੈ, ਕਿਉਂਕਿ ਚੀਮੇ ਬਾਈ ਨੇ ਆਪਣੇ ਉਸ ਗੀਤ ਦੇ ਵਿੱਚ ਬਿੱਲੇ ਬਦਮਾਸ਼ ਦਾ ਵੀ ਨਾਮ ਲਿੱਤਾ ਹੈ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਸਾਡੀ ਇਸ ਵੀਡੀਓ ਬਾਰੇ? ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਇਦਾਂ ਦੀਆਂ ਵੀਡੀਓ ਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।